ਮਿਤੀ ਗਿਆਰਾਂ ਛੇ ਦੋ ਹਜ਼ਾਰ ਪੱਚੀ ਨੂੰ ਸ਼ਿਵ ਸੈਨਾ ਘਨੌਲੀ ਦੇ ਵਰਕਰਜ਼ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕਰਨ ਦੀ, ਸੜਕ ਜਾਮ ਕਰਨ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੌਰਾਨ ਇੱਕ ਨੌਜਵਾਨ ਲੜਕਾ ਗੁਰਵਿੰਦਰ ਸਿੰਘ, ਜਿ- ਜਿਹਦੀ ਉਹਨਾਂ ਨਾਲ ਆਲਟਰਕੇਸ਼ਨ ਹੋਈ, ਬਹਿਸਬਾਜ਼ੀ ਹੋਈ ਤੇ ਸ਼ਿਵ ਸੈਨਾ ਆਗੂਆਂ ਨੇ ਤੇ ਵਰਕਰਾਂ ਨੇ ਰਲ ਕੇ ਉਹਦੀ ਕੁੱਟਮਾਰ ਕੀਤੀ, ਜੋ ਕਿ ਹੁਣ ਜੇਰੇ ਇਲਾਜ ਸਿਵਲ ਹਸਪਤਾਲ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਪੁਲਿਸ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਇੱਕ ਸੌ ਪੰਜ ਦਰਜ ਕੀਤੀ ਤੇ ਇਸ ਵਿੱਚ ਜਿਹੜੇ ਚਾਰ ਦੋਸ਼ੀ ਹੁਣ ਤੱਕ ਗ੍ਰਿਫਤਾਰ ਕਰ ਲਿੱਤੇ ਗਏ ਨੇ। ਵੀਡੀਓ ਐਵੀਡੈਂਸ ਦੇ ਤੌਰ ਤੇ ਜਿ- ਜਿੰਨੇ ਬੰਦੇ ਉਸ 'ਚ ਵੀਡੀਓ 'ਚ ਫਿਗਰ ਕਰ ਰਹੇ ਨੇ, ਉਹ ਸਾਰਿਆਂ ਨੂੰ ਜਲਦ ਤੋਂ ਜਲਦ ਐਪਰੀਹੈਂਡ ਕਰ ਲਿੱਤਾ ਜਾਏਗਾ ਤੇ ਜਿਹੜੇ ਦੋ ਮੁਲਾਜ਼ਮ ਗਨਮੈਨ ਸੀਗੇ ਸ਼ਿਵ ਸੈਨਾ ਆਗੂ ਦੇ, ਉਹਨਾਂ ਨੂੰ ਲਾਈਨ ਹਾਜ਼ਰ ਕਰ ਲਿੱਤਾ ਗਿਆ ਤੇ ਮਹਿਕਮਾਨਾ ਕਾਰਵਾਈ ਉਹਨਾਂ ਤੇ ਇਨੀਸ਼ੀਏਟ ਕੀਤੀ ਜਾਏਗੀ। ਮਿਤੀ ਗਿਆਰਾਂ ਛੇ ਦੋ ਹਜ਼ਾਰ ਪੱਚੀ ਨੂੰ ਸ਼ਿਵ ਸੈਨਾ ਘਨੌਲੀ ਦੇ ਵਰਕਰਜ਼ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕਰਨ ਦੀ, ਸੜਕ ਜਾਮ ਕਰਨ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੌਰਾਨ ਇੱਕ ਨੌਜਵਾਨ ਲੜਕਾ ਗੁਰਵਿੰਦਰ ਸਿੰਘ, ਜਿ- ਜਿਹਦੀ ਉਹਨਾਂ ਨਾਲ ਆਲਟਰਕੇਸ਼ਨ ਹੋਈ, ਬਹਿਸਬਾਜ਼ੀ ਹੋਈ ਤੇ ਸ਼ਿਵ ਸੈਨਾ ਆਗੂਆਂ ਨੇ ਤੇ ਵਰਕਰਾਂ ਨੇ ਰਲ ਕੇ ਉਹਦੀ ਕੁੱਟਮਾਰ ਕੀਤੀ, ਜੋ ਕਿ ਹੁਣ ਜੇਰੇ ਇਲਾਜ ਸਿਵਲ ਹਸਪਤਾਲ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਪੁਲਿਸ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਇੱਕ ਸੌ ਪੰਜ ਦਰਜ ਕੀਤੀ ਤੇ ਇਸ ਵਿੱਚ ਜਿਹੜੇ ਚਾਰ ਦੋਸ਼ੀ ਹੁਣ ਤੱਕ ਗ੍ਰਿਫਤਾਰ ਕਰ ਲਿੱਤੇ ਗਏ ਨੇ। ਵੀਡੀਓ ਐਵੀਡੈਂਸ ਦੇ ਤੌਰ ਤੇ ਜਿ- ਜਿੰਨੇ ਬੰਦੇ ਉਸ 'ਚ ਵੀਡੀਓ 'ਚ ਫਿਗਰ ਕਰ ਰਹੇ ਨੇ, ਉਹ ਸਾਰਿਆਂ ਨੂੰ ਜਲਦ ਤੋਂ ਜਲਦ ਐਪਰੀਹੈਂਡ ਕਰ ਲਿੱਤਾ ਜਾਏਗਾ ਤੇ ਜਿਹੜੇ ਦੋ ਮੁਲਾਜ਼ਮ ਗਨਮੈਨ ਸੀਗੇ ਸ਼ਿਵ ਸੈਨਾ ਆਗੂ ਦੇ, ਉਹਨਾਂ ਨੂੰ ਲਾਈਨ ਹਾਜ਼ਰ ਕਰ ਲਿੱਤਾ ਗਿਆ ਤੇ ਮਹਿਕਮਾਨਾ ਕਾਰਵਾਈ ਉਹਨਾਂ ਤੇ ਇਨੀਸ਼ੀਏਟ ਕੀਤੀ ਜਾਏਗੀ। ਮਿਤੀ ਗਿਆਰਾਂ ਛੇ ਦੋ ਹਜ਼ਾਰ ਪੱਚੀ ਨੂੰ ਸ਼ਿਵ ਸੈਨਾ ਘਨੌਲੀ ਦੇ ਵਰਕਰਜ਼ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕਰਨ ਦੀ, ਸੜਕ ਜਾਮ ਕਰਨ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੌਰਾਨ ਇੱਕ ਨੌਜਵਾਨ ਲੜਕਾ ਗੁਰਵਿੰਦਰ ਸਿੰਘ, ਜਿ- ਜਿਹਦੀ ਉਹਨਾਂ ਨਾਲ ਆਲਟਰਕੇਸ਼ਨ ਹੋਈ, ਬਹਿਸਬਾਜ਼ੀ ਹੋਈ ਤੇ ਸ਼ਿਵ ਸੈਨਾ ਆਗੂਆਂ ਨੇ ਤੇ ਵਰਕਰਾਂ ਨੇ ਰਲ ਕੇ ਉਹਦੀ ਕੁੱਟਮਾਰ ਕੀਤੀ, ਜੋ ਕਿ ਹੁਣ ਜੇਰੇ ਇਲਾਜ ਸਿਵਲ ਹਸਪਤਾਲ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਪੁਲਿਸ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਨੰਬਰ ਇੱਕ ਸੌ ਪੰਜ ਦਰਜ ਕੀਤੀ ਤੇ ਇਸ ਵਿੱਚ ਜਿਹੜੇ ਚਾਰ ਦੋਸ਼ੀ ਹੁਣ ਤੱਕ ਗ੍ਰਿਫਤਾਰ ਕਰ ਲਿੱਤੇ ਗਏ ਨੇ। ਵੀਡੀਓ ਐਵੀਡੈਂਸ ਦੇ ਤੌਰ ਤੇ ਜਿ- ਜਿੰਨੇ ਬੰਦੇ ਉਸ 'ਚ ਵੀਡੀਓ 'ਚ ਫਿਗਰ ਕਰ ਰਹੇ ਨੇ, ਉਹ ਸਾਰਿਆਂ ਨੂੰ ਜਲਦ ਤੋਂ ਜਲਦ ਐਪਰੀਹੈਂਡ ਕਰ ਲਿੱਤਾ ਜਾਏਗਾ ਤੇ ਜਿਹੜੇ ਦੋ ਮੁਲਾਜ਼ਮ ਗਨਮੈਨ ਸੀਗੇ ਸ਼ਿਵ ਸੈਨਾ ਆਗੂ ਦੇ, ਉਹਨਾਂ ਨੂੰ ਲਾਈਨ ਹਾਜ਼ਰ ਕਰ ਲਿੱਤਾ ਗਿਆ ਤੇ ਮਹਿਕਮਾਨਾ ਕਾਰਵਾਈ ਉਹਨਾਂ ਤੇ ਇਨੀਸ਼ੀਏਟ ਕੀਤੀ ਜਾਏਗੀ।